ਦਵੈ ਕਰ ਦੈ ਕਰ ਐ ਤਬ ਦ੍ਰਿਸ਼ਟ ਪੁਰਖ ਆਕਾਰ, ਸੀਤ ਵਾਤ ਕੇ ਘਾਤ ਹਿਤ ਕੋ ਨਾ ਕਰੋ ਉਪਕਾਰ। ਰੁੱਖੀ ਮੁਖ ਵਿਚਾਰਨੀ ਰੰਡੇ ਪੰਡਤ ਰਾਰ, ਨਾਹਿ ਬਲ ਨਿਜ ਗ੍ਰਹਿ ਰਚਨ ਮੈਂ ਸਮਰੱਥ ਹੈ ਤਬ ਦਵਾਰ। ਜੈਸੇ ਕੈਸੇ ਪੁਰਖ ਕੇ ਦੇ ਉਪਦੇਸ਼ ਨਾ ਸੰਤ, ਮੂਰਖ ਕਪਿਨ ਕਰੈ ਕਰੀ ਝਟਕਾ ਜੋ ਗ੍ਰਹਿਵੰਤ। ਊਚੋ ਥਿਤ ਊਚੋ ਨਹੀਂ ਊਚੋ ਗੁਣ ਕਰ ਹੋਏ, ਕਾਗ ਅਟਾਰੀ ਪਰ ਬਹਿ ਕਿਆ ਖਗਪਤ ਹੈ ਸੋਏ। ਬਹੁਤ ਵਧੀਆ ਸਪਸ਼ਟ ਲਿਖਿਆ ਹੈ। ਦਵੈ ਕਰ ਐ ਤਬ ਦ੍ਰਿਸ਼ਟ ਪੁਰਖ ਆਕਾਰ। ਵਰਖਾ ਪੈ ਰਹੀ ਆ, ਬਾਰਿਸ਼ ਹੋ ਰਹੀ ਹੈ, ਠੰਡ ਦੇ ਨਾਲ ਜੀਵ ਸੁੰਗੜ ਰਹੇ ਹਨ ਤੇ ਚਿੜੀ ਦੇਖ ਕੇ ਵਾਸਯੋਗ ਨੂੰ ਕਹਿੰਦੀ ਹੈ ਕਿ ਤੇਰੇ ਇੰਨੇ ਵਧੀਆ ਹੱਥ ਆ, ਪੈਰ ਆ, ਬੰਦੇ ਵਰਗਾ ਸਰੀਰ ਹੈ, ਬੰਦਾ ਕਿੰਨਾ ਵਧੀਆ ਘਰ ਬਣਾਉਂਦਾ ਹੈ, ਆਪਣਾ ਜੀਵਨ ਬਸਰ ਕਰਦਾ ਹੈ, ਤੂੰ ਵੀ ਆਪਣਾ ਘਰ ਬਣਾ ਨਹੀਂ ਸਕਦਾ, ਠੋਰ ਠੋਰ ਕਰਦਾ, ਠੰਡ ਦੇ ਵਿੱਚ ਔਖਾ ਹੁੰਨਾ, ਤੰਗ ਹੁੰਨਾ। ਉਹ ਕਹਿੰਦਾ ਤੂੰ ਮੈਨੂੰ ਵਿਦਵਾਨਾਂ ਨੂੰ, ਪੰਡਤਾਂ ਨੂੰ ਉਪਦੇਸ਼ ਦਿੰਦੀ ਹੈ, ਤੇਰੀ ਇਹ ਮਜਾਲ। ਕਹਿੰਦਾ ਮੈਂ ਆਪਣਾ ਘਰ ਤਾਂ ਬਣਾ ਨਹੀਂ ਸਕਦਾ, ਤੇਰਾ ਘਰ ਜ਼ਰੂਰ ਉਜਾੜੂੰਗਾ। ਉਹਨੇ ਕੀ ਕੀਤਾ, ਉਹਦਾ ਆਲ੍ਹਣਾ ਜਿਹਾ ਤੋੜ ਕੇ ਪਰੇ ਮਾਰਿਆ। ਚਿੜੀ ਵਿਚਾਰੀ ਠੋਰ ਠੋਰ ਕਰਦੀ ਠੰਡ ਦੇ ਵਿੱਚ ਖਤਮ ਹੋ ਗਈ। ਦਵੈ ਕਰ ਐ ਤਬ ਦ੍ਰਿਸ਼ਟ ਪੁਰਖ ਆਕਾਰ, ਸੀਤ ਵਾਤ ਕੇ ਘਾਤ ਹਿਤ ਕੋ ਨਾ ਕਰੋ ਉਪਕਾਰ। ਰੁੱਖੀ ਮੁਖ ਵਿਚਾਰਨੀ ਰੰਡੇ ਪੰਡਤ ਰਾਰ, ਨਾਹਿ ਬਲ ਨਿਜ ਗ੍ਰਹਿ ਮੈਂ ਸਮਰੱਥ ਹੈ ਤਬ ਦਵਾਰ। ਮੈਂ ਆਪਣਾ ਘਰ ਤਾਂ ਨਹੀਂ ਬਣਾ ਸਕਦਾ, ਪਰ ਤੇਰਾ ਜ਼ਰੂਰ ਉਜਾੜੂੰਗਾ। ਨਾਹਿ ਬਲ ਨਿਜ ਗ੍ਰਹਿ ਮੈਂ ਸਮਰੱਥ ਹੈ ਤਬ ਦਵਾਰ। ਜੈਸੇ ਕੈਸੇ ਪੁਰਖ ਕੇ ਦੇ ਉਪਦੇਸ਼ ਨ ਸੰਤ, ਮੂਰਖ ਕਾ ਬਿਨ ਕਰੈ ਕਰੀ ਝਟਕਾ ਜੋ ਗ੍ਰਹਿਵੰਤ। ਕਹਿੰਦੇ ਐਦਾਂ ਦੇ ਬੰਦੇ ਨੂੰ, ਜੀਵ ਨੂੰ, ਕਿਸੇ ਨੂੰ ਵੀ ਉਪਦੇਸ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਨੁਕਸਾਨਦੇਹ ਹੁੰਦਾ ਹੈ। ਆਪਾਂ ਤਾਂ ਉਸਦੇ ਭਲੇ ਦੀ ਕਰਨੀ ਆ, ਲੇਕਿਨ ਉਹ ਉਲਟਾ ਪੈ ਜਾਂਦਾ। ਉੱਥੇ ਵਚਨ ਕਰਨੇ ਚਾਹੀਦੇ ਆ ਜਿੱਥੇ ਅਗਲਾ ਕਦਰ ਕਰੇ ਗੁਣਾਂ ਦੀ, ਗੁਣਾਂ ਦੀ ਕਦਰ ਕਰੇ ਔਰ ਉਹ ਸਮਝੇ ਔਰ ਇੱਜ਼ਤ ਕਰੇ, ਮਾਣ ਕਰੇ, ਬਹੁਤ ਵਧੀਆ ਵਚਨ ਮਿਲੇ ਆ।
ਮੂਰਖ ਕਪਰੀ ਝਟਕਾ ਜੋ ਗ੍ਰਹਿਵੰਤ। ਊਚੋ ਥਿਤ ਊਚੋ ਨਹੀਂ, ਊਚੋ ਗੁਣ ਕਰ ਹੋਏ। ਕਾਗ ਅਟਾਰੀ ਪਰ ਬਹੇ, ਕਿਆ ਖਗਪਤ ਹੈ ਸੋਏ। ਊਚੋ ਥਿਤ ਊਚੋ ਨਹੀਂ। ਜੇ ਬੰਦਾ ਉੱਚੀ ਟੀਸੀ ਤੇ ਜਾ ਕੇ ਬੈਠ ਜਾਵੇ ਤਾਂ ਉਹ ਉੱਚਾ ਨਹੀਂ ਹੋ ਜਾਂਦਾ। ਊਚੋ ਥਿਤ ਊਚੋ ਨਹੀਂ, ਊਚੋ ਗੁਣ ਕਰ, ਉੱਚਾ ਜਿਹੜਾ ਆਪਣੇ ਗੁਣਾਂ ਦੇ ਕਰਕੇ, ਆਪਣੀ ਯੋਗਤਾ ਕਰਕੇ ਦੂਸਰੇ ਲੋਕ ਉਹਦੀ ਕੁਆਲਿਟੀ ਦੇ, ਉਹਦੀ ਯੋਗਤਾ ਦਾ ਮੁੱਲ ਪਾਉਂਦੇ ਹਨ, ਕੀਮਤ ਪਾਉਂਦੇ ਹਨ। ਊਚੋ ਥਿਤ ਊਚੋ ਨਹੀਂ, ਊਚੋ ਗੁਣ ਕਰ ਹੋਏ, ਕਾਗ ਅਟਾਰੀ ਪਰ ਬਹੇ, ਕਿਆ ਖਗਪਤ ਹੈ ਸੋਏ। ਕਹਿੰਦੇ ਜੇ ਕਾਂ ਉੱਪਰ ਟੀਸੀ ਤੇ ਚੜ੍ਹ ਕੇ ਬੈਠ ਗਿਆ, ਉਹਨੂੰ ਖਗਪਤ, ਉਹਨੂੰ ਗਰੁੜ ਨਹੀਂ, ਉਹ ਨਹੀਂ ਬਣ ਸਕਦਾ ਤੇ ਉਹ ਖਗਪਤ ਨਹੀਂ ਬਣ ਸਕਦਾ, ਉਹ ਕਾਂ ਨੇ ਕਾਂ ਹੀ ਰਹਿਣਾ ਹੈ। ਇਸ ਕਰਕੇ ਜੋ ਬੰਦਾ, ਜੋ ਜੀਵ ਬੰਦਾ ਕੁਛ ਵੀ ਮਿਹਨਤ ਕਰਦਾ, ਕਮਾਈ ਕਰਦਾ, ਉਹਨੂੰ ਫਲ ਮਿਲਦਾ ਹੈ ਤੇ ਉਹਨੂੰ ਜੋ ਜ਼ਰੂਰ ਫਲ ਮਿਲਦਾ ਹੈ। ਆਦੇਸ਼ ਹੋ।